ਕਿ ਕੋਈ ਮਰੇਗਾ, ਕੋਈ ਜੀਏਗਾ, ਇਹਨਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਹੈਗਾ। ਸਾਡੇ ਬੱਚੇ ਜਾਂ ਕੀ ਦੇ ਬੱਚੇ ਆ ਕੇ ਪੈਰ ਡੋਬਦੇ ਆ ਜਾਂ ਪਸ਼ੂ ਪੰਛੀ ਪਾਣੀ ਪੀਂਦੇ ਆ, ਜਾਂ ਨਹਿਰ ਮਹਿਕਮੇ ਵਾਲੇ ਖੁਦ ਵੀ ਇੱਕ ਗੇਟ ਵੀ ਖੋਲ੍ਹਣਾ, ਉਹ ਵੀ ਲੋਹੇ ਦਾ ਹੈਗਾ, ਉਹਨੂੰ ਵੀ ਪਾਣੀ ਟੱਚ ਹੁੰਦਾ ਹੈਗਾ।
ਇਹ ਤਾਰਾਂ ਦੇ ਵਿਸ਼ੇ ਤੇ ਗੱਲ ਕਰਨੀ ਸੀਗੀ। ਇਹ ਤਾਰਾਂ ਡਿੱਗੀਆਂ ਹੋਈਆਂ ਨਹਿਰ 'ਚ ਔਰ ਪ੍ਰਸ਼ਾਸਨ ਤੋਂ ਇਹੋ ਮੰਗ ਹੈ, ਇਸ ਨੂੰ ਜਿੰਨੀ ਛੇਤੀ ਹੋ ਸਕੇ ਇਹਨੂੰ ਠੀਕ ਕਰਾਇਆ ਜਾਏ।
ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ। ਦੱਸ ਦਈਏ, ਬਿਜਲੀ ਵਿਭਾਗ ਦੀ ਪਠਾਨਕੋਟ ਦੇ ਨਾਲ ਲੱਗਦੇ ਧੀਰੇ ਨਹਿਰ ਦੇ ਵਿੱਚ ਜਿਹੜਾ ਹੈ ਇੱਕ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਪਈਆਂ ਹੋਈਆਂ ਨੇ, ਲਟਕੀਆਂ ਹੋਈਆਂ ਨੇ। ਤੇ ਜੇਕਰ ਅਸੀਂ ਗੱਲ ਕਰੀਏ ਇੱਥੋਂ ਦੇ ਲੋਕਾਂ ਦੀ, ਤੇ ਇਸ ਬਾਬਤ ਜਦੋਂ ਇੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਜਿਹੜਾ ਹੈ ਉਹ ਉਹਨਾਂ ਨੂੰ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਜਦੋਂ ਇਸ ਦੇ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬਿਜਲੀ ਵਿਭਾਗ ਨੂੰ ਅਸੀਂ ਲਗਾਤਾਰ ਕਹਿੰਦੇ ਆ ਰਹੇ ਹਾਂ, ਹਰ ਵਾਰ ਜਿਹੜਾ ਹੈ ਉਹਨਾਂ ਦੇ ਵੱਲੋਂ ਸਾਨੂੰ ਜਿਹੜਾ ਹੈ ਉਹ ਲਾਰੇ ਲੱਪੇ ਲਗਾਏ ਜਾ ਰਹੇ ਨੇ ਤੇ ਇਸ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਮਸਲਾ ਸਿਰਫ ਇੰਨਾ ਹੈ ਕਿ ਇਸ ਤਾਰਾਂ ਨੂੰ ਜਿਹੜਾ ਹੈ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਤੇ ਲੋਕਾਂ ਦਾ ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ, ਪਰ ਬਿਜਲੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਾਂ ਬਿਜਲੀ ਵਿਭਾਗ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ, ਜਦਕਿ ਇਹ ਨਹਿਰ ਜਿਹੜੀ ਹੈ ਉਹ ਵਿਊ ਪੁਆਇੰਟ ਤੇ ਹੈ। ਲੋਕ ਜਿਹੜੇ ਨੇ ਇੱਥੋਂ ਲੰਘਦੇ ਨੇ ਤੇ ਹਰ ਕਿਸੇ ਨੂੰ ਇਹ ਨਹਿਰ ਦੇ ਵਿੱਚ ਪਈ ਤਾਰਾਂ ਜਿਹੜੀਆਂ ਨੇ ਉਹ ਦਿਖ ਸਕਦੀਆਂ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬਿਜਲੀ ਵਿਭਾਗ ਵੱਲੋਂ ਇੱਕ ਵੱਡੀ ਲਾਪਰਵਾਹੀ ਕੀਤੀ ਜਾ ਰਹੀ ਹੈ ਤੇ ਇੱਕ ਵੱਡੀ ਦੁਰਘਟਨਾ ਨੂੰ ਜਿਹੜਾ ਹੈ ਅਸੀਂ ਕਹਿ ਸਕਦੇ ਹਾਂ ਮੰਦਭਾਗੀ ਖਬਰ ਨੂੰ, ਮੰਦਭਾਗੀ ਘਟਨਾ ਨੂੰ ਜਿਹੜਾ ਉਹ ਸੱਦਾ ਦੇਣ ਦਾ ਕੰਮ ਇਹ ਤਾਰਾਂ ਕਰ ਰਹੀਆਂ ਨੇ, ਕਿਉਂਕਿ ਪਾਣੀ ਦੇ ਵਿੱਚ ਜੇਕਰ ਕੋਈ ਬੱਚਾ ਨਹਾਉਣ ਜਾਂਦਾ ਜਾਂ ਫਿਰ ਗਰਮੀਆਂ ਦੇ ਦਿਨਾਂ ਦੇ ਵਿੱਚ ਕੋਈ ਲੋਕ ਜਿਹੜੇ ਨੇ, ਕਈ ਲੋਕ ਜਿਹੜੇ ਨੇ ਉਹ ਪ੍ਰੈਫਰ ਕਰਦੇ ਨੇ ਨਹਿਰ ਦੇ ਵਿੱਚ ਬੈਠਣਾ ਪੈਰ ਡੁਬੋ ਕੇ, ਤੇ ਜੇਕਰ ਅਜਿਹਾ ਕੁਝ ਹੋ ਜਾਂਦਾ ਹੈ ਤਾਂ ਕਿਸੇ ਦੀ ਜਾਨ ਵੀ ਜਿਹੜੀ ਆ ਉਹ ਜਾ ਸਕਦੀ ਹੈ। ਜਾਇਜ਼ ਜਿਹੀ ਗੱਲ ਹੈ, ਇਹਨਾਂ ਤਾਰਾਂ ਦੇ ਵਿੱਚ ਜਿਹੜਾ ਹੈ ਕਾਫੀ ਹਾਈ ਵੋਲਟੇਜ ਜਿਹੜਾ ਕਰੰਟ ਹੈ ਉਹ ਹੋਵੇਗਾ ਤੇ ਜੇਕਰ ਇਹ ਪਾਣੀ ਦੇ ਵਿੱਚ ਪਈਆਂ ਨੇ ਤਾਂ ਪਾਣੀ ਦੇ ਵਿੱਚ ਜ਼ਰੂਰ ਹਾਈ ਵੋਲਟੇਜ ਕਰੰਟ ਜਿਹੜਾ ਅਸੀਂ ਕਹਿ ਸਕਦੇ ਹਾਂ ਉਹ ਪ੍ਰੈਜ਼ੈਂਸ ਇਸ ਮੌਕੇ ਤੇ ਦੇਖੀ ਜਾ ਸਕਦੀ ਹੈ। ਪਰ ਬਿਜਲੀ ਵਿਭਾਗ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਇਸ ਬਾਬਤ ਜਦੋਂ ਇਸ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਖਾਸਾ ਰੋਸ ਜਤਾਇਆ ਹੈ ਤੇ ਹੋਰ ਕੀ ਕੀ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਹਰ ਵੇਲੇ ਜਿਹੜਾ ਹੈ ਉਹ ਫਿਕਰ ਰਹਿੰਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਇੱਥੋਂ ਲੰਘਦੇ ਨੇ ਜਾਂ ਫਿਰ ਕੋਈ ਵੀ ਜਿਹੜਾ ਅਸੀਂ ਕਹਿ ਸਕਦੇ ਹਾਂ ਰਾਹਗੀਰ ਭੁੱਲ ਭੁਲੇਖੇ ਵੀ ਇਸ ਨਹਿਰ ਦੇ ਵੱਲ ਚਲਾ ਜਾਂਦਾ ਤਾਂ ਉਸ ਦੀ ਜਾਨ ਨੂੰ ਭਾਰੀ ਨੁਕਸਾਨ ਹੋ ਸਕਦਾ ਹੈ, ਇੱਥੋਂ ਤੱਕ ਵੀ ਜਾਨ ਵੀ ਜਾ ਸਕਦੀ ਹੈ। ਤੇ ਆਓ ਹੁਣ ਦੇਖ ਲੈਂਦੇ ਹਾਂ ਤਸਵੀਰਾਂ ਤੇ ਸੁਣਾ ਦਿੰਦੇ ਹਾਂ ਤੁਹਾਨੂੰ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੀ।
ਸਰ ਜੀ, ਮੇਰਾ ਨਾਮ ਅੰਕਿਤ ਕੁਮਾਰ ਹੈ ਤੇ ਮੈਂ ਪਿੰਡ ਧੀਰੇ ਦਾ ਰਹਿਣ ਵਾਲਾ। ਅੱਜ ਇਹ ਤਾਰਾਂ ਦੇ ਵਿਸ਼ੇ ਤੇ ਗੱਲ ਕਰਨੀ ਸੀਗੀ। ਇਹ ਤਾਰਾਂ ਡਿੱਗੀਆਂ ਹੋਈਆਂ ਨਹਿਰ 'ਚ ਔਰ ਪ੍ਰਸ਼ਾਸਨ ਤੋਂ ਇਹੋ ਮੰਗ ਹੈ, ਇਸ ਨੂੰ ਜਿੰਨੀ ਛੇਤੀ ਹੋ ਸਕੇ ਇਹਨੂੰ ਠੀਕ ਕਰਾਇਆ ਜਾਏ, ਕਿਉਂਕਿ ਬਿਲਕੁਲ ਤੁਸੀਂ ਦੇਖ ਸਕਦੇ ਹੋ ਨਾਲ ਗੇਟ ਲੱਗੇ ਹੋਏ ਨਾ, ਕੋਈ ਵੀ ਬੰਦਾ ਅਗਰ ਆ ਕੇ ਇੱਥੇ ਕੋਈ ਗੇਟਮੈਨ ਆ ਕੇ ਗੇਟ ਖੋਲ੍ਹਦਾ, ਉਹਨੂੰ ਕਰੰਟ ਪੈਣ ਦਾ ਖਤਰਾ ਹੈ। ਅਗਰ ਕਿਸੇ ਦਾ ਕੋਈ ਵੀ ਜਾਨੀ ਨੁਕਸਾਨ ਹੁੰਦਾ ਹੈ ਤਾਂ ਉਹਦਾ
ਸਰ, ਗੱਲ ਇੱਦਾਂ ਹੈਗੀ ਹੈ ਕਿ ਨਹਿਰ ਦੇ ਵਿੱਚ ਤਾਰਾਂ ਡੁੱਬਣ ਦੇ ਕਰਕੇ ਕੱਲ੍ਹ ਨੂੰ ਸਾਡੇ ਬੱਚੇ ਜਾਂ ਕੀ ਦੇ ਬੱਚੇ ਆ ਕੇ ਪੈਰ ਡੋਬਦੇ ਆ ਜਾਂ ਪਸ਼ੂ ਪੰਛੀ ਪਾਣੀ ਪੀਂਦੇ ਆ, ਜਾਂ ਨਹਿਰ ਮਹਿਕਮੇ ਵਾਲੇ ਖੁਦ ਵੀ ਇੱਕ ਗੇਟ ਵੀ ਖੋਲ੍ਹਣਾ ਉਹ ਵੀ ਲੋਹੇ ਦਾ ਹੈਗਾ, ਉਹਨੂੰ ਵੀ ਪਾਣੀ ਟੱਚ ਹੁੰਦਾ ਹੈਗਾ ਤੇ ਕਰੰਟ ਤੇ ਉਹ 'ਚ ਵੀ ਹੈਗਾ। ਤੇ ਨਾ ਇੱਥੇ ਐਮਸੀ ਬੋਲਦਾ, ਨਾ ਇੱਥੇ ਐਮਐਲਏ ਬੋਲਦਾ, ਇੱਥੇ ਕੋਈ ਨਹੀਂ ਬੋਲ ਸਕਦਾ। ਕਿਉਂ? ਇਹ ਚੁੱਪ ਹੈਗੇ ਇਸ ਵਾਰ ਸਾਰੇ ਕਿ ਕੋਈ ਮਰੇਗਾ, ਕੋਈ ਜੀਏਗਾ, ਇਹਨਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਹੈਗਾ। ਬਸ ਸਾਨੂੰ ਇਹੀ ਹੈ ਬੇਨਤੀ ਹੈਗੀ ਹੈ ਕਿ ਕੋਈ ਆਏ, ਸਾਡਾ ਮਤਲਬ ਕਿ ਮਸਲਾ ਹੱਲ ਕਰੇ, ਜਿੱਦਾਂ ਜੇਈ ਸਾਹਿਬ ਜਾਂ ਕੋਈ ਸਾਡੀ ਗੱਲ ਤੇ ਸੁਣੇ। ਕੋਈ ਗੱਲ ਸੁਣਨ ਵਾਲਾ ਵੀ ਕੋਈ ਨਹੀਂ ਹੈਗਾ। ਅਸੀਂ ਨਹਿਰ ਮਹਿਕਮੇ ਵਾਲਿਆਂ ਨੂੰ ਕਿੰਨੀ ਵਾਰ ਕਹੀਏ?
ਤੁਸੀਂ ਕਿਹਨੂੰ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਇਸ ਬਾਰੇ?
ਅਧਿਕਾਰੀ ਅਸੀਂ ਨਹਿਰ ਮਹਿਕਮੇ ਵਾਲੇ ਜਿਹੜੇ ਇੱਥੇ ਬਹਿੰਦੇ ਹੈਗੇ ਸਾਡੇ ਲਾਗੇ, ਜਿਹੜਾ ਬਣਾਇਆ ਦਾ ਉਹਨਾਂ ਨੇ ਦਫ਼ਤਰ ਆਪਣਾ, ਅਸੀਂ ਉੱਥੇ ਕਿੰਨੀ ਵਾਰ ਕਹਿਣਾ ਉਹਨਾਂ ਨੂੰ। ਉਹ ਤੇ ਉਹ ਵੀ ਕਹਿੰਦੇ ਆ, ਉਹ ਕਹਿੰਦੇ ਉੱਪਰ ਕਹੋ, ਬਿਜਲੀ ਮਹਿਕਮੇ ਵਾਲਿਆਂ ਨੂੰ ਕਹੀਏ, ਉਹ ਕਹਿੰਦੇ ਉੱਪਰ ਕਹੋ। ਕਿਹਨੂੰ ਉੱਪਰ ਕਹੀਏ? ਉੱਪਰ ਨੂੰ ਰੱਬ ਨੂੰ ਕਹੀਏ? ਜਿਹੜੇ ਕੋਈ ਮਰ ਜਾਏਗਾ ਫਿਰ ਰੱਬ ਨੂੰ ਕਹੀਏ ਆਪਾਂ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਨੇ ਆ ਕਿ ਇਹ ਖੰਭਾ ਜਲਦੀ ਜਲਦੀ ਸਿੱਧਾ ਕੀਤਾ ਜਾਏ ਜਿਹੜੇ ਟੁੱਟੇ ਦਾ ਹੈਗਾ, ਔਰ ਇਹ ਜਿਹੜੀ ਤਾਰਾਂ ਨਹਿਰ ਦੇ ਵਿੱਚ ਡੁੱਬਣ ਦੀ ਹੈ, ਇਹਨਾਂ ਨੂੰ ਸਿੱਧੀ ਪ੍ਰੋਪਰ ਤਰੀਕੇ ਨਾਲ ਜਿਹੜੇ ਵੀ ਕਰ ਸਕਦੇ ਉਹ ਕਰੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।